ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ ਦੇਖ ਰਹੇ ਹੋ Ludhiana Live. ਸੋ ਬਟਾਲਾ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦੇ ਹੋਏ ਉਹਨਾਂ ਨੌਜਵਾਨਾਂ ਨੂੰ ਸਬਕ ਸਿਖਾਇਆ ਜਿਹੜੇ ਨੌਜਵਾਨ ਦੋ ਪਹੀਆ ਵਾਹਨ ਤੇ ਤਿੰਨ ਤਿੰਨ ਬੈਠ ਕੇ ਸਕੂਲਾਂ ਤੇ ਕਾਲਜਾਂ ਦੇ ਬਾਹਰ ਗੇੜੇ ਮਾਰਦੇ ਸਨ। ਜੀ ਹਾਂ, ਕੁੜੀਆਂ ਦੀ ਛੁੱਟੀ ਸਮੇਂ ਹੂਟਰ ਵਜਾ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸਨ। ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਕਦਰ ਇਹਨਾਂ ਨੂੰ ਸਬਕ ਸਿਖਾਇਆ ਜਾਂਦਾ ਹੈ। ਬਟਾਲਾ ਪੁਲਿਸ ਦਾ ਵੱਡਾ ਐਕਸ਼ਨ ਹੈ। ਸੜਕਾਂ ਤੇ ਉਹਨਾਂ ਨੌਜਵਾਨ ਜਿਹੜੇ ਕਿ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਦੇ ਸਨ, ਦੋ ਪਹੀਆ ਵਾਹਨ ਤੇ ਤਿੰਨ ਤਿੰਨ ਬੈਠ ਕੇ ਸ਼ਹਿਰ ਤੇ ਸਕੂਲਾਂ ਦੀਆਂ ਕਾਲਜਾਂ ਦੇ ਅੱਗੇ ਗੇੜੀਆਂ ਮਾਰਦੇ ਸਨ। ਛੁੱਟੀ ਸਮੇਂ ਲੜਕੀਆਂ ਨੂੰ ਤੰਗ ਕੀਤਾ ਜਾਂਦਾ ਸੀ। ਪੁਲਿਸ ਨੇ ਫੜ ਕੇ ਚਲਾਨ ਵੀ ਕੀਤੇ ਨੇ ਤੇ ਇਹਨਾਂ ਨੂੰ ਵਾਰਨਿੰਗ ਵੀ ਦਿੱਤੀ ਗਈ ਹੈ। ਜ਼ਿਆਦਾਤਰ ਨੌਜਵਾਨਾਂ ਦੇ ਕੋਲ ਕਾਗਜ਼ ਵੀ ਨਹੀਂ ਮਿਲੇ ਅਤੇ ਨੌਜਵਾਨ ਛੁੱਟੀ ਦੇ ਸਮੇਂ ਕਾਰ ਦੇ ਵਿੱਚ ਹੂਟਰ ਲਗਾ ਕੇ ਘੁੰਮ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਹੈ ਤੇ ਪੁਲਿਸ ਵੱਲੋਂ ਇਹਨਾਂ ਵਿੱਚੋਂ ਕਈ ਨੌਜਵਾਨਾਂ ਨੂੰ ਸਬਕ ਵੀ ਸਿਖਾਇਆ ਗਿਆ ਹੈ। ਉਧਰ ਇਸ ਮੌਕੇ ਗੱਲਬਾਤ ਕਰਦੇ ਟ੍ਰੈਫਿਕ ਪੁਲਿਸ ਦੇ ਇੰਸਪੈਕਟਰ ਸੁਰਿੰਦਰ ਸਿੰਘ ਨੇ ਦੱਸਿਆ ਹੈ ਕਿ ਮਾਨਯੋਗ ਐਸਐਸਪੀ ਬਟਾਲਾ ਨੂੰ ਸਕੂਲ ਮੁਖੀਆ ਤੇ ਕੁਝ ਪਰਿਵਾਰਕ ਲੋਕਾਂ ਵੱਲੋਂ ਸ਼ਿਕਾਇਤ ਦਿੱਤੀ ਗਈ ਸੀ ਕਿ ਨੌਜਵਾਨ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਦੇ ਨੇ। ਲੜਕੀਆਂ ਘਰ ਆ ਕੇ ਦੱਸਦੀਆਂ ਨੇ ਕਿ ਉਹਨਾਂ ਦਾ ਸਕੂਲ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਜਾਂਦਾ ਛੁੱਟੀ ਵੇਲੇ। ਸੋ ਉਹਨਾਂ ਦੇ ਖਿਲਾਫ ਜੋ ਸ਼ਿਕਾਇਤ ਆਈ ਸੀ, ਅੱਜ ਐਕਸ਼ਨ ਲੈਂਦੇ ਹੋਏ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਹੈ ਤੇ ਇਹਨਾਂ ਦੇ ਵਿੱਚੋਂ ਕਈਆਂ ਨੂੰ ਵਾਰਨਿੰਗ ਦੇ ਕੇ ਇਹਨਾਂ ਦੇ ਚਲਾਨ ਵੀ ਕੀਤੇ ਗਏ ਨੇ। ਜਿਹੜੇ ਨੌਜਵਾਨ ਸ਼ਹਿਰ ਦੇ ਵਿੱਚ ਗੇੜੀਆਂ ਮਾਰਦੇ ਨੇ, ਉਹਨਾਂ ਨੂੰ ਅੱਜ ਇਹ ਐਕਸ਼ਨ ਤੋਂ ਹੁਣ ਸਬਕ ਲੈਣਾ ਚਾਹੀਦਾ ਹੈ। ਜੇਕਰ ਦੁਬਾਰਾ ਫੜੇ ਗਏ ਤਾਂ ਇਹਨਾਂ ਤੇ ਬਣਦੀ ਵੱਡੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤਸਵੀਰਾਂ ਬਟਾਲਾ ਸ਼ਹਿਰ ਦੀਆਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਉਹ ਸਕੂਲ ਜਿੱਥੇ ਕੁੜੀਆਂ ਪੜ੍ਹਦੀਆਂ ਨੇ, ਉਸ ਕਾਲਜ ਦੇ ਵਿੱਚ ਜਦੋਂ ਕੁੜੀਆਂ ਦੀਆਂ ਛੁੱਟੀਆਂ ਹੁੰਦੀਆਂ, ਕੁੜੀ ਸਕੂਲ ਤੋਂ ਬਾਹਰ ਨਿਕਲਦੀ ਹੈ ਤਾਂ ਉਸ ਨੂੰ ਨੌਜਵਾਨ ਵੱਲੋਂ ਜਾਂ ਨੌਜਵਾਨਾਂ ਵੱਲੋਂ ਤੰਗ ਕੀਤਾ ਜਾਂਦਾ ਹੈ। ਸੋ ਉਹਨਾਂ ਨੌਜਵਾਨਾਂ ਨੂੰ ਸਬਕ ਬਟਾਲਾ ਪੁਲਿਸ ਵੱਲੋਂ ਸਿਖਾਇਆ ਗਿਆ।